ਪਾਤੜਾਂ ਦੇ ਨਜ਼ਦੀਕੀ ਸਕੂਲ ਵਿੱਚ ਇੱਕ ਮਹਾਮਾਈ ਦਾ ਜਗਰਾਤਾ ਕਰਾਇਆ ਗਿਆ ਹੈ, ਜਿੱਥੇ ਕਿ ਹਮਝੇੜੀ ਪਿੰਡ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਇੱਥੇ ਭਗਤਾਂ ਨੇ ਪਹੁੰਚ ਕੇ ਮਹਾਮਾਈ ਦਾ ਜਗਰਾਤਾ ਸੁਣਿਆ ਹੈ। ਉੱਥੇ ਕਈ ਭਗਤ ਆਪਣੇ ਬੱਚਿਆਂ ਸਮੇਤ ਪਹੁੰਚੇ ਨੇ ਔਰ ਜਿਹੜਾ ਮਹਾਮਾਈ ਦਾ ਜਗਰਾਤਾ ਕਰਨ ਵਾਸਤੇ ਜਿਹੜੇ ਪਹੁੰਚੇ ਨੇ, ਸੋਨੀ ਬਾਬਾ ਦੇ ਦਰਸ਼ਨ ਕੀਤੇ ਔਰ ਉਹਨਾਂ ਨੂੰ ਕਿਸ ਤਰ੍ਹਾਂ।
ਨਾ ਪਾਓ, ਬਸ ਬੇਨਤੀ ਹੈ, ਬਾਬਾ ਜੀ ਵਾਸਤੇ ਅਰਪਣ ਕਰ ਰਹੇ ਹੋ। ਹਨੂਮਾਨ ਜੀ, ਉਧਰ ਹਨੂਮਾਨ ਜੀ ਕੋਲ ਰੱਖ ਦਿਓ। ਬੋਲ ਸੱਚੇ ਦਰਬਾਰ ਕੀ। ਮੈਂ ਬੇਨਤੀ ਕਰੂੰ, ਜਿਹੜੇ ਪੈਸੇ ਪੈਰਾਂ 'ਚ ਲੱਗ ਰਹੇ ਨਾ, ਇੱਕ ਪਾਸੇ ਰੱਖ ਦਿਓ, ਪੈਰ 'ਚ ਨਾ ਲੱਗਣ ਦਿਓ। ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਮਾਂ ਜਵਾਲਾ ਰਾਣੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਭਗਤ ਜੀ, ਮਾਂ ਦਾਤੀ ਜੀ ਦਾ ਧਿਆਨ ਕਰਾਂਗੇ।
ਬਸ ਉਮੀਦਾਂ ਤਾਂ ਸਾਨੂੰ ਸੁੱਖ ਸ਼ਾਂਤੀ ਰਵੇ, ਪਰਮਾਤਮਾ ਐਵੇਂ ਹੀ ਚੜ੍ਹਦੀਆਂ ਕਲਾ ਰੱਖੇ, ਬਸ ਅਸੀਂ ਐਵੇਂ ਹੀ ਆਂਦੇ ਰਹੀਏ, ਬਸ ਅਸੀਂ ਇਹੀ ਮੰਗਦੇ ਹਾਂ।
ਮੇਰੇ ਵੱਲੋਂ ਪਹਿਲਾਂ welcome. ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ। ਸਾਡੇ ਸੋਨੀ ਬਾਬਾ ਜੀ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਬਹੁਤ ਵਿਵਸਥਾ, ਖਾਣ ਪੀਣ ਦਾ ਬਹੁਤ ਪ੍ਰਬੰਧ ਹੈ। ਪਰਮਾਤਮਾ ਕਰੇ ਕਿ ਆਏ ਸਾਲ ਇਦਾਂ ਹੀ ਜਾਗਰਣ ਹੁੰਦੇ ਰਹਿਣ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਰਹਿਣ। ਧੰਨਵਾਦ ਜੀ।
ਦੇਰ ਤੱਕ ਵੀ ਜਾਗਦੇ ਰਹਿਣਗੇ ਸਾਰੇ।
ਹਾਂਜੀ ਹਾਂ, ਬਿਲਕੁਲ ਵੀਰ ਜੀ, ਬੜੀ ਕਿਰਪਾ ਹੈ ਮਹਾਮਾਈ ਦੀ ਦਰਬਾਰ ਦੇ ਉੱਪਰ। ਤੁਸੀਂ ਦੇਖ ਹੀ ਰਹੇ ਹੋ ਸੰਗਤ ਹਨਾ, ਜਿਨ੍ਹਾਂ ਦੇ ਮਨਾਂ ਦੇ ਵਿੱਚ ਸ਼ਰਧਾ ਹੈ, ਭਾਵਨਾ ਹੈ, ਉਹ ਆਪਣੀ ਭਾਵਨਾ ਨੂੰ ਲੈ ਕੇ, ਸ਼ਰਧਾ ਨੂੰ ਲੈ ਕੇ ਆਏ ਨੇ। ਤੇ ਤਕਰੀਬਨ ਸਵੇਰ ਤੋਂ ਜੋ ਚਾਹ ਦੇ ਲੰਗਰ ਚੱਲ ਰਹੇ ਸਨ ਤੇ ਉਸ ਤੋਂ ਬਾਅਦ 4 ਵਜੇ ਤੋਂ ਬਾਅਦ ਲੰਗਰ ਪ੍ਰਸ਼ਾਦਾ ਵੀ ਤਿਆਰ ਚੱਲ ਰਿਹਾ ਹੈ। ਰਾਤ ਦੇ 10 ਵਜੇ ਤੱਕ ਜੋ ਪ੍ਰਸ਼ਾਦਾ ਚੱਲੇਗਾ, ਲੰਗਰ ਪ੍ਰਸ਼ਾਦਾ ਚੱਲੇਗਾ। ਸੋ ਬੜੀ ਸੰਗਤ ਸ਼ਰਧਾ ਭਾਵਨਾ ਵਾਲੀ ਏ ਤੇ ਆਪਾਂ ਕਿਤੇ ਵੀ ਜਾਂਦੇ ਆ ਤੇ ਮਨ ਦੇ ਵਿੱਚ ਪ੍ਰੇਮ ਭਾਵਨਾ ਹੋਣੀ ਬਹੁਤ ਜ਼ਰੂਰੀ ਏ। ਤੇ ਇਸ ਦਰਬਾਰ ਦੇ ਉੱਪਰ ਵੀ ਜਿਹੜਾ ਵੀ ਜਿਸ ਤਰ੍ਹਾਂ ਦੀ ਭਾਵਨਾ ਨੂੰ ਲੈ ਕੇ ਆਉਂਦਾ ਹੈ, ਦਾਤੀ ਮਾਂ ਬਾਬਾ ਜੀ ਉਹਨਾਂ ਦੀਆਂ ਝੋਲੀਆਂ ਭਰ ਕੇ ਤੋਰਦੇ ਨੇ ਜੀ। ਬਾਕੀ ਤੁਸੀਂ ਵੇਖ ਹੀ ਰਹੇ ਹੋ ਇਕੱਠ ਸੰਗਤਾਂ ਦਾ, ਹਨਾ, ਚੜ੍ਹਦੀ ਕਲਾ ਜੀ।
ਦਲੇਰ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਨ? ਅੱਜ ਜਿਹੜਾ ਨਾ ਪ੍ਰੋਗਰਾਮ ਬਹੁਤ ਅਨੋਖਾ ਲੱਗ ਰਿਹਾ ਵੀ, ਕਿਉਂਕਿ ਹਰ ਇੱਕ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਇੱਕ ਮਹਾਮਾਈ ਦਾ ਜਾਗਰਣ ਬੜਾ ਵੱਡਾ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤੇ ਗਏ?
ਦੇਖੋ, ਤੁਸੀਂ ਖੁਦ ਦੇਖ ਰਹੇ ਹੋ ਜੀ ਕਿੰਨੀ ਦੁਨੀਆ ਇੱਥੇ ਜੁੜੀ ਏ। ਸਵੇਰ ਤੋਂ 5 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਇਹ ਇਦਾਂ ਹੀ ਚੱਲਦਾ ਰਹਿਣਾ ਹੈ। ਖੁੱਲੇ ਭੰਡਾਰੇ ਨੇ, ਖੁੱਲਾ ਲੰਗਰ ਏ। ਸੋਨੀ ਬਾਬਾ ਜੀ ਦੀ ਬਹੁਤ ਕਿਰਪਾ ਹੈ ਸਾਡੇ ਤੇ, ਤਾਂ ਹੀ ਇੰਨੀ ਸੰਗਤ ਜੁੜੀ ਹੈ ਜੀ ਇੱਥੇ।
ਸੇਵਾਦਾਰਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀਗੇ? ਕਾਫੀ ਜ਼ਿਆਦਾ ਲੱਗਦਾ ਵੀ ਤੁਹਾਨੂੰ ਵੀ ਇਹ ਖੁਸ਼ੀ ਦਾ ਮਾਹੌਲ ਹੈ, ਇੱਕ ਮਹਾਮਾਈ ਦਾ ਜਾਗਰਣ ਹੈ, ਬੜਾ ਉਤਸ਼ਾਹ ਹੈ, ਸਾਰੇ ਪਰਿਵਾਰ ਆਪਣੇ ਸਮੇਤ ਬੱਚਿਆਂ ਸਮੇਤ ਆਏ ਇੱਥੇ।
ਜੈ ਮਾਤਾ ਦੀ। ਇੱਥੇ ਜੋ ਵੀ ਮਾਤਾ ਦੇ ਦਰ ਤੇ ਆਉਂਦਾ, ਮਨ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ। ਜੋ ਵੀ ਪੁੱਤਰ ਦੀ ਦਾਤ ਮੰਗਦਾ, ਪੁੱਤਰ ਦੀ ਦਾਤ ਮਿਲਦੀ ਹੈ। ਜੋ ਵੀ ਧੀ ਦੀ ਦਾਤ ਮੰਗਦਾ, ਧੀ ਦੀ ਦਾਤ ਮਿਲਦੀ ਹੈ। ਤੇ ਸੇਵਾਦਾਰਾਂ ਵੱਲੋਂ ਸੇਵਾ ਪਾਈ ਜਾਂਦੀ ਹੈ। ਨਾ ਬਾਬਾ ਜੀ ਕਿਸੇ ਨੂੰ ਐ ਕਹਿੰਦੇ ਵੀ ਮੈਨੂੰ ਇੰਨੇ ਪੈਸਿਆਂ ਦੀ ਲੋੜ ਹੈ। ਜੋ ਵੀ ਇਹ ਭੰਡਾਰੇ ਚੱਲ ਰਹੇ ਨੇ, ਸਾਰੇ ਸੇਵਾਦਾਰਾਂ ਦੇ ਮਨੋਂ ਸ਼ਰਧਾ ਜੋ ਵੀ ਹੈ ਉਹ ਪਾ ਰਹੇ ਨੇ ਸਾਰੇ। ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨੇ ਕੁ ਆਪਣੇ ਲੰਗਰ ਸਾਰਾ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਬਾਬਾ ਜੀ ਨੇ, ਬਹੁਤ ਵਧੀਆ, ਸਾਰਿਆਂ ਦੀ ਮਨ ਦੀ ਸ਼ਰਧਾ ਪੂਰੀ ਹੁੰਦੀ ਹੈ ਇੱਥੇ ਜੀ।
ਕੁਝ ਇੱਥੇ ਸੇਵਾਦਾਰ ਇਸ ਤਰ੍ਹਾਂ ਦੇ ਵੀ ਆਏ ਜਿਹੜੇ ਕਿ ਕਾਫੀ ਦੂਰੋਂ ਆਏ ਆ, ਲੰਮੇ ਕਿੱਥੋਂ ਕਿਹੜੇ ਪਿੰਡੋਂ ਆਏ ਤੁਸੀਂ? ਤੁਸੀਂ ਕਾਫੀ ਦੂਰੋਂ ਆਏ ਹੋ ਕਿਉਂਕਿ
ਮੈਂ ਆਪਣਾ ਭਵਾਨੀਗੜ੍ਹ ਤੋਂ ਆਇਆ ਗਾ ਜੀ। ਮੈਨੂੰ ਘੱਟੋ ਘੱਟ 16 ਤੋਂ 17 ਸਾਲ ਹੋ ਗਏ ਬਾਬਾ ਜੀ ਨਾਲ ਜੁੜਿਆਂ ਨੂੰ। ਮੈਂ ਕਹਿੰਦਾ ਜੀ ਬੇੜੇ ਪਾਰ ਨੇ, ਮਤਲਬ ਜੋ ਮਤਲਬ ਪਰਮਾਤਮਾ ਵੱਲੋਂ ਹੁਕਮ ਹੈ ਉਹੀ ਮਤਲਬ ਅੱਗੇ ਕਹਿੰਦੇ ਆ, ਕੋਈ ਲਾਲਚ ਨਹੀਂ, ਕੋਈ ਉਹ ਨਹੀਂ, ਸਿਰਫ ਸੰਗਤ ਦਾ ਭਲਾ ਕਰਦੇ ਆ। ਜੈ ਜੈਕਾਰ ਹੈਗੀ ਜੀ, ਜੈ ਜੈਕਾਰ ਆ।
ਜਗਰਾਤਾ ਹੈ, ਕਾਫੀ ਮਾਹੌਲ ਖੁਸ਼ੀ ਆ, ਖੁਸ਼ਨੁਮਾ ਹੈ, ਕਿਉਂਕਿ ਇੱਥੇ ਬੱਚੇ ਪਰਿਵਾਰਾਂ ਸਮੇਤ ਆਏ ਆ। ਕੀ ਕਹਿਣਾ ਚਾਹੋਗੇ? ਸਾਰੇ ਪਰਿਵਾਰ ਸਮੇਤ ਆਏ ਨੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਬਹੁਤ ਮੁਬਾਰਕਾਂ ਇਸ ਜਾਗਰਣ ਦੀਆਂ ਜੀ। ਸਾਰੀ ਸੰਗਤ ਨੂੰ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਹਾਡੇ ਪਹੁੰਚਣ ਦਾ ਧੰਨਵਾਦ ਕਰਦੇ ਹਾਂ ਜੀ। ਸਾਨੂੰ ਬਹੁਤ ਖੁਸ਼ੀ ਹੈ ਜੀ, ਹਰ ਸਾਲ ਬਾਬਾ ਜੀ ਜਾਗਰਣ ਕਰਾਉਂਦੇ ਨੇ, ਲੰਗਰ ਲਾਉਂਦੇ ਨੇ ਜੀ। ਕੋਈ ਕਿਸੇ ਦਾ ਪੈਸਾ ਮੰਗਿਆ ਨਹੀਂ ਜਾਂਦਾ ਕਿਸੇ ਤੋਂ, ਜਿੰਨੀ ਕਿਸੇ ਦੀ ਸ਼ਰਧਾ, ਸਭ ਆਪਦੀ ਸ਼ਰਧਾ ਮੁਤਾਬਕ ਦਿੰਦੇ ਨੇ। ਕੋਈ 100 ਦੇਵੇ, ਕੋਈ 200 ਦੇਵੇ, 400 ਦੇਵੇ। ਤਾਂ ਬਹੁਤ ਸੰਗਤਾਂ ਤੇ ਬਾਬਾ ਜੀ ਦਾ, ਮਾਤਾ ਜੀ ਦਾ ਮਿਹਰ ਭਰਿਆ ਹੱਥ ਆ ਜੀ। ਬਹੁਤ ਸਾਰੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਜਿਵੇਂ ਦੀ ਕੋਈ ਸੋਚ ਲੈ ਕੇ ਆਉਂਦਾ, ਉਵੇਂ ਦੀ ਸ਼ਰਧਾ ਪੂਰੀ ਹੁੰਦੀ ਹੈ ਜੀ। ਜੇ ਮੰਨ ਲਾ ਜਿਵੇਂ ਵੀ ਮਨ 'ਚ ਸੋਚੀ ਹੋਈ ਆ, ਉਹ ਸ਼ਰਧਾ ਸਭ ਪੂਰੀ ਹੁੰਦੀ ਆ ਬਾਬਾ ਜੀ ਦੀ। ਤਾਂ ਕਰੋਨਾ 'ਚ ਮੈਂ ਖੁਦ, ਮੇਰਾ ਸਾਹ ਰੁਕ ਗਿਆ ਸੀ ਜੀ, ਮੈਂ ਮਰ ਹੀ ਚੱਲਿਆ ਸੀ ਇੱਕ ਹਿਸਾਬ ਦਾ। ਕਰੋਨਾ 'ਚ ਮੇਰੀ ਜਾਨ ਵਾਪਸ ਲਈ ਇਸ ਬਾਬਾ ਜੀ ਨੇ। ਉਦੋਂ ਦਾ ਮੈਨੂੰ ਵਿਸ਼ਵਾਸ ਆ, ਮੈਂ ਨਾਲ ਜੁੜਿਆ ਹੋਇਆ। ਤਾਂ ਹੋਰ ਵੀ ਭੈਣ ਭਰਾ ਜੋੜੇ ਨੇ। ਬਹੁਤ ਬਹੁਤ ਆਸ਼ੀਰਵਾਦ ਆ ਬਾਬਾ ਜੀ ਦਾ, ਚੜ੍ਹਦੀ ਕਲਾ ਰਵੇ, ਇਸ ਤਰ੍ਹਾਂ ਹੀ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ, ਮਾਤਾ ਰਾਣੀ ਕਿਰਪਾ ਬਣਾਈ ਰੱਖੇ ਸਾਰੀ ਸੰਗਤਾਂ ਤੇ ਜੀ। ਸੰਗਤਾਂ ਨੂੰ ਬਹੁਤ ਵਿਸ਼ਵਾਸ ਆ, ਬਹੁਤ ਠੀਕ ਹੁੰਦੇ ਨੇ, ਬੜੀ ਦੂਰੋਂ ਦੂਰੋਂ ਵੀ ਆਉਂਦੇ ਨੇ, ਨੇੜੇ ਤੋਂ ਵੀ ਆਉਂਦੇ ਨੇ ਜੀ।
ਹੋਰ ਜੈ।
ਇਹ ਸਨ ਮਹਾਮਾਈ ਦਾ ਜਾਗਰਣ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ ਭਗਤ ਹੈ, ਸੰਤ ਹੈ, ਕਾਫੀ ਜ਼ਿਆਦਾ ਉਤਸ਼ਾਹ ਹੈ ਇਹਨਾਂ ਦੇ ਵਿੱਚ ਵੀ। ਅੱਛਾ, ਇੱਥੇ ਜਿਸ ਤਰ੍ਹਾਂ ਦੀ ਦੇਖਣ ਨੂੰ ਮਿਲ ਰਹੀ ਆ, ਬਾਬਾ ਜੀ ਵੀ ਪਹੁੰਚ ਗਏ ਨੇ, ਬਾਬਾ ਜੀ ਨਾਲ ਵੀ ਗੱਲ ਕਰਾਂਗੇ ਅਸੀਂ ਇੱਕ ਮਿੰਟ ਵਾਸਤੇ। ਬਾਬਾ ਜੀ, ਬੜੇ ਇੱਥੇ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਲੰਗਰ ਚਲਾਏ ਗਏ ਆ, ਕਾਫੀ ਜ਼ਿਆਦਾ ਲੋਕਾਂ ਦੀ ਚਾਹਨਾ ਹੈਗੀ, ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰਦੇ ਹੋ ਇੱਥੇ ਜਿਹੜਾ ਅੱਜ?
ਸਾਨੂੰ ਬਹੁਤ ਬਹੁਤ ਖੁਸ਼ੀ ਹੈ, ਸਭ ਮਿਹਰਬਾਨੀ ਮਾਂ ਮਾਈ ਦੀ ਹੈ, ਕਿਰਪਾ ਸਭ ਉਹਨਾਂ ਦੀ। ਆਪਾਂ ਤਾਂ ਇੱਕ ਪੁੰਨ ਕਰਦੇ ਹਾਂ, ਬੱਚੇ ਉਹਨਾਂ ਦੇ ਨਾਂ ਦੇ ਇੱਕ ਸੱਚ ਦੀ ਧਰਮ ਦੀ ਜਿੱਤ ਕਰਾ ਰਹੇ ਹਾਂ, ਭੈਣਾਂ ਨੂੰ ਨਵੇਂ ਬੱਚਿਆਂ ਨੂੰ ਦਾਨ ਪੁੰਨ ਦੇ ਲੇਖੇ ਲਾ ਰਹੇ ਹਾਂ। ਅਸੀਂ ਕਹਿੰਦੇ ਬੁਰਾਈ ਤੋਂ ਬਚੋ, ਸੱਚ ਦੇ ਲੜ ਲੱਗੋ, ਕੋਈ ਵੀ ਧਰਮ ਹੈ, ਗੁਰੂ ਪੀਰ ਹੈ, ਉਹਦੇ ਚਰਨੇ ਲੱਗੋ। ਮਾਂ ਮਾਈ ਦਾ ਹਰ ਸਾਲ ਫਰਵਰੀ ਦੇ ਵਿੱਚ ਜਾਗਰਣ ਕਰਾਇਆ ਜਾਂਦਾ। ਇਹ ਬਹੁਤ ਸਾਨੂੰ ਬਹੁਤ ਬਹੁਤ ਜਾਗੇ ਦੀ ਬਹੁਤ ਖੁਸ਼ੀ ਹੈ। ਮੈਂ ਸਾਰੇ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ, ਵਿਦੇਸ਼ ਸਰੋਤਿਆਂ ਨੂੰ, ਸਭ ਨੂੰ ਮਾਤਾ ਦੇ ਜਾਗੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਸਾਨੂੰ ਬਹੁਤ ਖੁਸ਼ੀ ਹੈ।
ਜਿਵੇਂ ਇੱਥੇ ਲੰਗਰ ਦੇ ਵੀ ਸੇਵਾਦਾਰਾਂ ਦੇ ਵੀ ਕੋਈ ਕਮੀਆਂ ਪੇਸ਼ੀਆਂ ਨਹੀਂ ਹੈਗੀਆਂ ਔਰ ਲੰਗਰ ਦੇ ਵੀ ਪ੍ਰਬੰਧ ਕੀਤੇ ਗਏ ਆ। ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕਿ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਰਜਾਈਆਂ ਲੈ ਕੇ ਆਏ ਬੱਚੇ, ਬਜ਼ੁਰਗ ਜਾਂ ਸਾਰੇ ਜੋ ਵੀ ਪਰਿਵਾਰ ਸਮੇਤ?
ਸਾਨੂੰ ਬਹੁਤ ਬਹੁਤ ਖੁਸ਼ੀ ਹੈ। ਦੇਖੋ, ਪ੍ਰਬੰਧ ਬੱਚਿਆਂ ਦੀ ਸੇਵਾਦਾਰਾਂ ਦੇ ਨੇ, ਆਪੋ ਆਪਣੀ ਡਿਊਟੀਆਂ ਦੇ ਪ੍ਰਬੰਧ ਲਾ ਰਹੇ ਨੇ ਸਾਰੇ। ਸਾਨੂੰ ਬਹੁਤ ਖੁਸ਼ੀ ਹੈ, ਇਹ ਆਪੋ ਆਪਣੀ ਸੇਵਾ ਨਿਭਾ ਰਹੇ ਨੇ। ਜਿੰਨੀ ਸਾਡੇ ਤੋਂ ਹੋ ਸਕੀ ਹੈ ਬਜ਼ੁਰਗਾਂ ਦਾ, ਬੱਚਿਆਂ ਦਾ, ਭੈਣਾਂ ਦਾ, ਵੀਰਾਂ ਦਾ ਖਿਆਲ ਰੱਖ ਰਹੇ ਹਾਂ। ਇਹ ਸਭ ਮਿਹਰਬਾਨੀ ਮਾਂ ਮਾਈ ਦੀ ਹੈ। ਇਹ ਭੈਣ ਬਈ ਬੱਚਿਆਂ ਦੀ, ਵੀਰਾਂ ਦੀ ਹੈ, ਮੇਰੀ ਭੈਣਾਂ ਦੀ ਹੈ, ਸਭ ਕਿਰਪਾ ਮਾਂ ਮਾਈ ਦੀ ਹੈ। ਅਸੀਂ ਕਹਿੰਦੇ ਹਾਂ ਵੀ ਕੋਈ ਸਾਡੇ ਵੱਲੋਂ ਕਮੀ ਰਹਿ ਗਈ ਹੋਵੇ, ਅੱਜ ਵੀ ਅਸੀਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ। ਦਾਨ ਪੁੰਨ 'ਚ, ਲੰਗਰ 'ਚ, ਕੋਈ ਕੰਬਲਾਂ 'ਚ, ਰਜਾਈਆਂ 'ਚ, ਕੋਈ ਪੰਡਾਲ ਦੇ ਵਿੱਚ ਕਮੀ ਰਹਿ ਗਈ ਹੋ ਤਾਂ ਭਗਵਤੀ ਤੋਂ, ਸਾਧ ਸੰਗਤ ਤੋਂ ਮੈਂ ਮਾਫੀ ਮੰਗਦਾ। ਇਹ ਸਿਰਫ ਕਿਰਪਾ ਸਭ ਭਗਵਤੀ ਮਾਂ ਦੀ ਮਾਤੀ ਹੈ, ਮੇਰੇ ਬੱਚਿਆਂ ਦੀ, ਮੇਰੇ ਭੈਣਾਂ, ਮੇਰੇ ਵੀਰਾਂ ਦੀ ਹੈ, ਸਭ ਸਾਧ ਸੰਗਤ ਸਰੋਤਿਆਂ ਦੀ। ਮੈਂ ਲੱਖ ਲੱਖ ਵਧਾਈਆਂ ਦਿੰਦਾ ਮੇਰੇ ਵਿਦੇਸ਼ਾਂ 'ਚ ਮੇਰੇ ਬੱਚਿਆਂ ਨੂੰ, ਮਾਤਾ ਨੂੰ, ਭਗਵਤੀ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਸਭ ਆਲ ਵਰਲਡ ਨੂੰ ਮੈਂ ਮਾਤਾ ਦੇ ਜਾਗੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਇਹ ਸਭ ਮੇਲਾ ਲੰਗਰ ਸਭ ਮੇਰੀ ਭਗਵਤੀ ਮਾਂ ਸ਼ਕਤੀ ਵੱਲੋਂ, ਸਾਧ ਸੰਗਤ ਵੱਲੋਂ। ਅਸੀਂ ਨਿਰਭਉ ਇਕੱਠਾ ਕਰਕੇ ਦਾਤਾਂ ਪੂਰੀਆਂ ਹੁੰਦੀਆਂ ਨੇ ਜੀ। ਜੋ ਸ਼ਰਧਾ ਪਾ ਗਿਆ ਸੀ ਉਹ ਅੰਨ ਪਾਣੀ ਪਾ ਕੇ ਮਾਤਾ ਦੇ ਦਰਬਾਰ 'ਚ ਪੇਸ਼ ਕਰਦੇ ਆ ਜੀ।
ਇਹ ਸਨ ਬਾਬਾ ਜੀ, ਜਿਹੜੇ ਕਿ ਬਾਬਾ ਜੀ ਦੱਸ ਰਹੇ ਸਨ ਕਿ ਅੱਜ ਇੱਥੇ ਇਹਨਾਂ ਨੇ ਇੱਕ ਜਗਰਾਤਾ ਕਰਾਇਆ। ਕਾਫੀ ਜ਼ਿਆਦਾ ਇਹ ਇੱਕ ਲੋਕਾਂ ਵਾਸਤੇ ਖਿੱਚ ਦਾ ਕੇਂਦਰ ਬਣਿਆ ਰਿਹਾ। ਪਰ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਮਾਤਾ ਦੇ ਇੱਥੇ ਜਗਰਾਤੇ ਦੇ ਵਿੱਚ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ, ਉਸੇ ਤਰ੍ਹਾਂ ਹੀ ਲੋਕ ਜੁੜੇ ਰਹਿੰਦੇ ਹਨ। ਅੱਜ ਜਿਹੜਾ ਕਿ ਸ਼ਰਧਾ ਦਾ ਲੰਗਰ ਵੀ ਇੱਥੇ ਚਲਾਇਆ ਗਿਆ ਹੈ। ਹਰ ਇੱਕ ਤਰ੍ਹਾਂ ਦਾ ਬੱਚੇ, ਬਜ਼ੁਰਗ ਜਾਂ ਕਿਸ ਤਰ੍ਹਾਂ ਦੇ ਵੀ ਕੋਈ ਵੀ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਇੱਥੇ ਰਹਿਣ ਵਾਸਤੇ ਸਾਰੀ ਰਾਤ ਹੀ ਜਾਗਣ ਵਾਸਤੇ ਵੀ ਬੈਠੇ ਆ। ਇੱਥੇ ਰਜਾਈਆਂ ਵੀ ਜਾਂ ਕੁਛ ਆਪਣੇ ਜਿਹੜੇ ਬਿਸਤਰੇ ਜਾਂ ਬੰਦੋਬਸਤ ਕੀਤੇ ਹੋਏ ਨੇ ਔਰ।